ਜੂਆ ਖੇਡਣ ਦੀ ਆਦਤ ਹੁੰਦੀ, ਉਹ ਨਹੀਂ ਵੇਖਦੇ ਵੀ ਆਪਣੀ ਸੰਪਤੀ ਵੀ ਕਈ ਵਾਰੀ ਹਾਰ ਜਾਂਦੇ ਆ।
ਹਾਂਜੀ।
ਆਪਣੇ ਘਰ, ਆਪਣੀਆਂ ਜਾਇਦਾਦਾਂ, ਉਹ ਜਨੂੰਨ ਆ ਇੱਕ।
ਹਾਂਜੀ।
ਇਦਾਂ ਤੁਸੀਂ ਆਪਣੇ ਮਨ ਨੂੰ ਕਿਹੜੇ ਬੰਨੇ ਲਾਉਣਾ? ਜਿਵੇਂ ਬੁੱਲ੍ਹੇ ਸ਼ਾਹ ਨੇ ਆਖਿਆ ਸੀ ਵੀ ਬੁੱਲਿਆ ਰੱਬ ਦਾ ਕੀ ਪਾਉਣਾ, ਇਧਰੋਂ ਪੁੱਟਣਾ ਤੇ ਇਧਰ ਲਾਉਣਾ।
ਹਾਂਜੀ, ਹਾਂਜੀ।
ਇਹ ਤੁਹਾਡਾ ਮਨ ਆ, ਜੇ ਤੇ ਚੰਗਿਆਈ ਵਾਲੇ ਬੰਨੇ ਤੁਰ ਪਵੇ, ਫਿਰ ਤਾਂ ਵੀ ਸਿਖਰ ਕਰਕੇ ਹਟਦਾ।
ਹਾਂਜੀ। ਹਾਂਜੀ, ਹਾਂਜੀ।
ਤੇ ਜੇ ਬੁਰਿਆਈ ਵਾਲੇ ਬੰਨੇ ਤੁਰ ਪਿਆ, ਫਿਰ ਵੀ ਇਹਨੇ ਐਂਡ ਕਰਕੇ ਹਟਣਾ।
ਹਾਂਜੀ। ਨਹੀਂ, ਤੁਸੀਂ ਇੰਨੀ ਮਿਹਨਤ ਕਰਦੇ ਹੋ, ਚੰਗੇ ਪਾਸੇ ਆਪਣੇ ਮਨ ਨੂੰ ਲਾਉਂਦੇ ਹੋ, ਖੋਜ ਵੀ ਕਰਦੇ ਹੋ, ਪਰ ਫਿਰ ਵੀ ਇੰਨੀ ਤਰਕ, ਫਿਰ ਵੀ ਕਈ ਇਹੋ ਜਿਹੇ ਸ਼ਰਧਾਲੂ ਹਨ, ਜਿਹੜੇ ਕਿ ਇਹੀ ਕਹਿੰਦੇ ਹਨ ਕਿ dhunda ਜੀ ਤੇ ਬਸ ਕੰਟਰੋਵਰਸੀ ਕਰਦੇ ਹਨ, ਲੋਕਾਂ ਦੀ ਰੰਗ ਵਿੱਚ ਭੰਗ ਪਾਉਂਦੇ ਹਨ, ਆਪਣੇ ਆਪ ਨੂੰ ਸੁਪੀਰੀਅਰ ਸਮਝਦੇ ਹਨ, ਉਹਨਾਂ ਨੂੰ ਕਹਿੰਦੇ ਇਹਨਾਂ ਨੂੰ ਕੁਝ ਪਤਾ ਨਹੀਂ।
ਹਾਂਜੀ। ਹਾਂਜੀ। ਹਾਂਜੀ, ਹਾਂਜੀ। ਹਾਂਜੀ।
ਇਹ ਕੀ ਚੱਕਰ ਹੈ?
ਅਸਲ ਦੇ ਵਿੱਚ ਗੱਲ ਇਹ ਹੈ ਜੀ, ਜਿਨ੍ਹਾਂ ਨੇ gurbani ਆਪ ਨਹੀਂ ਪੜ੍ਹੀ ਜਾਂ ਜਿਨ੍ਹਾਂ ਨੂੰ gurbani ਦੀ ਨੌਲੇਜ ਨਹੀਂ ਹੈਗੀ, ਜਦੋਂ ਅਸੀਂ ਉਹਨਾਂ ਨੂੰ gurbani ਦੀ ਕੋਈ vichar ਦੱਸਦੇ ਹਾਂ, ਹੁਣ ਕੁਦਰਤੀ ਗੱਲ ਆ, ਉਹਨਾਂ gurbani ਆਪ ਪੜ੍ਹ ਕੇ ਨਹੀਂ ਵੇਖੀ, ਉਹਨਾਂ ਨੂੰ ਇੰਜ ਲੱਗਣਾ ਵੀ ਇਹ ਗੱਲ vichar ਸਾਡੇ ਆ।
ਹਾਂਜੀ। ਹਾਂਜੀ। ਹਾਂ, ਠੀਕ।
ਆਹ ਪ੍ਰੋਬਲਮ ਆ ਰਹੀ ਆ। ਹੁਣ ਅਸੀਂ ਹਰ ਸਟੇਜ ਤੇ ਇੱਕ ਸ਼ਬਦ ਬੋਲਦੇ ਹਾਂ ਵੀ ਤੁਸੀਂ ਆਪ gurbani ਪੜ੍ਹੋ, ਸਹਿਜ ਪਾਠ ਕਰੋ, ਤੇ ਸਾਨੂੰ ਪੂਰਨ ਵਿਸ਼ਵਾਸ ਆ ਕਿ ਤੁਸੀਂ 10-15 ਅੰਕ ਤੱਕ ਜਾਂਦੇ ਆ ਗੁਰੂ ਗ੍ਰੰਥ ਸਾਹਿਬ ਜੀ ਦੇ, ਤੁਹਾਡੀ ਪਿਕਚਰ ਕਲੀਅਰ ਹੋ ਜਾਣੀ ਆ ਵੀ ਗੁਰੂ ਸਾਹਿਬ ਕੀ ਕਹਿ ਰਿਹਾ ਤੇ ਅਸੀਂ ਕਰ ਕੀ ਰਹੇ ਆ।
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਅੱਜ ਇੱਕ ਸਭ ਤੋਂ ਵੱਡੀ ਪ੍ਰੋਬਲਮ ਪਤਾ ਕੀ ਆ ਰਹੀ ਹੈ ਜੀ?
ਹਾਂਜੀ।
ਭਾਵੇਂ ਕੋਈ ਕਿਸੇ ਗੁਰਦੁਆਰੇ ਗ੍ਰੰਥੀ ਆ, ਕੋਈ ਰਾਗੀ ਆ, ਕੋਈ ਢਾਡੀ ਆ, ਕੋਈ ਕਵੀਸ਼ਰ ਵਾ, ਜਾਂ ਈਵਨ ਮੈਂ ਕਹਿੰਦਾ ਕੋਈ ਗੁਰਦੁਆਰਾ ਪ੍ਰਬੰਧਕ ਵੀ ਆ, ਜੇ ਉਹ ਗੁਰਮਤਿ ਦੀ ਗੱਲ ਕਰ ਰਿਹਾ ਤੇ ਜਿਹੜੇ ਸਰੋਤੇ ਨੂੰ ਸੰਗਤ ਵਿੱਚ ਗੁਰਮਤਿ ਦੀ ਖੁਦ ਨੌਲੇਜ ਨਹੀਂ ਹੈਗੀ, ਉਹਦੇ ਅੰਦਰ ਇੱਕ ਪ੍ਰੋਬਲਮ ਆਉਣੀ ਆਉਣੀ, ਉਹਨੇ ਕਹਿਣਾ ਵੀ ਇਹ ਕੋਲੋਂ ਗੱਲਾਂ ਕਹਿ ਰਹੇ ਆ ਤੇ ਲੜਾਈਆਂ ਪਾ ਰਹੇ ਆ।
ਹਾਂਜੀ। ਹਾਂਜੀ। ਠੀਕ ਹੈ। ਹਾਂਜੀ, ਹਾਂਜੀ।
ਪਰ ਜਦੋਂ gurbani ਉਹਨੇ ਖੁਦ ਪੜ੍ਹੀ ਹੋਏਗੀ, ਉਹਨੂੰ ਲੱਗਣਾ ਵੀ ਨਹੀਂ, ਇਹ ਤੇ ਸਭ ਕੁਝ gurbani ਵਿੱਚ ਲਿਖਿਆ ਹੋਇਆ ਵਾ।
ਹਾਂਜੀ, ਹਾਂਜੀ।
ਹੁਣ ਜਿਹੜੇ ਸਾਨੂੰ ਕਹਿ ਰਹੇ ਆ, ਅਸੀਂ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਸਾਨੂੰ ਜਿਹੜੀ ਵੀ ਗੱਲ ਕਹਿਣੀ, ਤੁਸੀਂ gurbani ਦੀ ਦਲੀਲ ਨਾਲ ਸਾਡੇ ਨਾਲ ਗੱਲ ਕਰੋ।
ਹਾਂਜੀ। ਠੀਕ ਹੈ ਜੀ।
ਹੁਣ ਪ੍ਰੋਬਲਮ ਇਹ ਆ ਵੀ gurbani ਦੀ ਦਲੀਲ ਹੈ ਨਹੀਂ ਗੀ, ਜਾਂ ਸਾਨੂੰ ਗਾਲਾਂ ਕੱਢ ਲੈਣਗੇ ਉਹ, ਬਸ ਵੀ ਇਹ ਤੇ ਨਾਸਤਿਕ ਆ ਜੀ, ਇੱਦਾਂ ਦੇ ਸ਼ਬਦ ਕਈ ਵਾਰੀ, ਇਹ ਤੇ ਕਾਮਰੇਡ ਆ ਜੀ, ਇਹ ਤੇ ਬਹੁਤ ਕੋਈ ਸ਼ਬਦ ਸਾਨੂੰ ਸੁਣਨ ਨੂੰ ਮਿਲਦੇ ਆ, ਪਰ ਅਸੀਂ ਪਰਵਾਹ ਨਹੀਂ ਕਰਦੇ।
ਹੂੰ।
ਪਰ ਆਪਣੀ ਜ਼ਿੰਦਗੀ 'ਚ ਮੈਂ ਕਈ ਐਸੇ ਇਨਸਾਨ ਵੀ ਵੇਖੇ ਆ ਜਿਹੜੇ 2 ਸਾਲ ਪਹਿਲਾਂ ਗਾਲਾਂ ਕੱਢਦੇ ਸੀ, ਜਦੋਂ ਉਹਨਾਂ ਨੇ ਖੁਦ ਪੜ੍ਹ ਕੇ ਵੇਖਿਆ ਹੁੰਦੇ ਨਹੀਂ ਯਾਰ ਅਸੀਂ ਗਲਤ ਸੀ।
ਗਲਤ ਸੀ।
ਅਸੀਂ ਨਾਲੇ ਅਸੀਂ ਕਦੀ ਦਾਅਵਾ ਨਹੀਂ ਕਰਦੇ ਕਿ ਜੋ ਅਸੀਂ ਕਹਿੰਦੇ ਉਹ ਸਹੀ ਆ।
ਹੂੰ।
ਅਸੀਂ ਹਰ ਸਟੇਜ ਤੇ ਕਹਿੰਦੇ ਆ ਤੁਸੀਂ gurbani ਆਪ ਪੜ੍ਹ ਲਓ। ਤੁਸੀਂ ਜਦੋਂ ਤੁਸੀਂ gurbani ਆਪ ਪੜ੍ਹੋਗੇ, ਆਪ ਉਹਦੀ vichar ਕਰੋਗੇ, ਤੁਹਾਨੂੰ ਸਮਝ ਆ ਜਾਣੀ ਆ ਵੀ ਜਿਹੜੇ ਤੁਸੀਂ ਕਰਮਕਾਂਡ ਨਿਭਾ ਰਹੇ ਜੇ, gurbani ਇਹਨਾਂ ਕਰਮਕਾਂਡਾਂ ਤੋਂ ਰੋਕਦੀ ਆ। ਹੁਣ ਮੈਂ ਐਗਜ਼ਾਮਪਲ ਦਿੰਦਾ, ਜਦੋਂ ਅਸੀਂ ਗੱਲ ਕਰਾਂਗੇ ਵੀ ਤੁਸੀਂ ਕਿਸੇ ਮੱਠੀ ਕਬਰ ਦੀ ਪੂਜਾ ਨਹੀਂ ਕਰਨੀ, ਜਿਹੜੇ ਬੰਦੇ ਨੇ ਬਾਣੀ ਨਹੀਂ ਪੜ੍ਹੀ ਉਸ ਪਰਿਵਾਰ ਨੂੰ ਲੱਗਣਾ ਵਾ ਵੀ ਇਹ ਗੱਲ ਕੋਲੋਂ ਕਹਿ ਰਿਹਾ, ਸਾਨੂੰ ਇਹ ਬੰਦੇ ਕਬਰਾਂ ਤੋਂ ਤੋੜ ਰਹੇ ਆ।
ਹਾਂਜੀ। ਹਾਂਜੀ।
ਪਰ ਜਦੋਂ gurbani ਪੜ੍ਹਨਗੇ, gurbani 'ਚ ਲਿਖਿਆ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਣ ਨਾ ਜਾਈ।
ਹਾਂਜੀ।
ਇੱਦਾਂ ਜਦੋਂ ਅਸੀਂ ਸ਼ਖਸੀ ਪੂਜਾ ਤੋਂ ਰੋਕਦੇ ਹਾਂ, ਜਦੋਂ ਖੁਦ gurbani ਪੜ੍ਹਨਗੇ ਉਹਨਾਂ ਕਹਿਣਾ ਨਹੀਂ ਵੀ ਸ਼ਖਸੀ ਪੂਜਾ ਤੋਂ gurbani ਤੋਂ ਰੋਕਦੀ ਆ।
ਹਾਂਜੀ। ਹਾਂਜੀ।
ਹੁਣ ਇੱਦਾਂ ਜੇ ਤੁਸੀਂ ਇਹ ਵੇਖੋਗੇ, ਇੱਦਾਂ ਤੇ ਤੁਸੀਂ ਕਿਸੇ ਵੀ ਵਿਸ਼ੇ ਤੇ ਗੱਲ ਕਰਕੇ ਵੇਖ ਲਓ। ਹੁਣ ਸੰਗਤ ਮੰਨ ਲਓ 2000 ਬੰਦਾ ਬੈਠਾ ਵਾ, ਤੁਸੀਂ ਕੋਈ ਵੀ ਟੌਪਿਕ ਛੇੜ ਕੇ ਵੇਖ ਲਓ, ਤੁਹਾਨੂੰ ਹਰ ਵਿਸ਼ੇ ਨਾਲ ਸੰਬੰਧਿਤ ਉੱਥੇ ਬੰਦਾ ਬੈਠਾ ਹੋਇਆ ਵਾ।
ਹੂੰ ਹੂੰ।
ਨਸ਼ੇ ਕਰਨ ਵਾਲੇ ਨੂੰ ਗੱਲ gurbani ਨਹੀਂ ਚੰਗੀ ਲੱਗਣੀ।
ਸਹੀ ਗੱਲ।
ਜਿਹੜਾ ਬੰਦਾ ਸਕੇ ਭਰਾ ਦਾ ਹੱਕ ਮਾਰ ਕੇ ਬੈਠਾ ਵਾ, ਬੇਈਮਾਨੀ ਕਰਦਾ ਵਾ, ਜਦੋਂ ਅਸੀਂ ਉਹਨੂੰ ਇਮਾਨਦਾਰੀ ਦਾ ਪਾਠ ਪੜ੍ਹਾਉਣਾ ਵੀ ਬਾਣੀ ਇਮਾਨਦਾਰੀ ਦੀ ਗੱਲ ਕਰਦੀ ਆ, ਉਹਨੇ ਕਹਿਣਾ ਯਾਰ ਇਹ ਤੇ ਕੂੜ ਪ੍ਰਚਾਰ।
ਹੂੰ ਹੂੰ। ਚੰਗੀ ਨਹੀਂ ਲੱਗਣੀ।
ਹੁਣ ਉਹਨੇ, ਅਸੀਂ ਨਹੀਂ ਕਹਿ ਰਹੇ, ਬਾਣੀ ਕਹਿੰਦੀ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਪਰੇ ਜਾ ਮੁਰਦਾਰ ਨਾ ਖਾਏ।
ਹਾਂਜੀ
ਹੁਣ ਇਹ ਜਿਹੜੇ ਸਾਨੂੰ ਇਹ ਗੱਲਾਂ ਕਹਿੰਦੇ ਵੀ ਆ ਨਾ, ਅਸੀਂ ਉਹਨਾਂ ਨੂੰ ਇੱਕੋ ਬੇਨਤੀ ਕਰਦੇ ਆ ਵੀ ਤੁਸੀਂ ਸਾਡੇ ਤੇ ਬਿਲਕੁਲ ਵਿਸ਼ਵਾਸ ਨਾ ਕਰੋ।
ਹਾਂਜੀ
ਤੁਸੀਂ ਪਖੰਡੀਆਂ ਕੋਲ ਜਾਂਦੇ ਜੇ, ਕਿਉਂਕਿ ਅੱਜ gurbani ਦੀ vichar ਤੋਂ ਕੋਹਾਂ ਦੂਰ ਗਿਆ ਸਮਾਜ,
ਹਾਂਜੀ।
ਦੇਹਧਾਰੀ ਪਖੰਡਵਾਦ ਵਿੱਚ ਫੈਲਿਆ ਹੋਇਆ ਵਾ।
ਬਹੁਤ ਜ਼ਿਆਦਾ।
ਪੜ੍ਹਿਆ ਲਿਖਿਆ ਵਰਗ ਵੀ ਜਿਹੜੇ ਬੰਦਿਆਂ ਨੇ ਸਕੂਲ ਦਾ ਮੂੰਹ ਨਹੀਂ ਵੇਖਿਆ, ਉਹਨਾਂ ਦੇ ਪੈਰਾਂ 'ਚ ਬੈਠੇ ਆ। ਤੁਸੀਂ ਵੇਖੋ ਸਾਡੇ ਸਮਾਜ ਦੇ ਹਾਲਾਤ, ਕਈ ਵਾਰੀ ਇਹ ਵੇਖਦੇ ਵੀ ਉਹ ਜਿਹੜੇ ਬੰਦੇ ਆ ਮਤਲਬ ਪਤਾ ਹੀ ਕੱਖ ਨਹੀਂ ਜਿਹਨਾਂ ਨੂੰ, ਈਵਨ ਇਸ ਤੱਕ ਵੀ ਅਰਦਾਸ ਕਰਨੀ ਵੀ ਨਹੀਂ ਆਉਂਦੀ, ਕੋਈ ਪਾਠ ਕਰਨਾ ਵੀ ਨਹੀਂ ਆਉਂਦਾ, ਉਹਨਾਂ ਦੇ ਵੀ ਪੈਰਾਂ 'ਚ ਇੱਦਾਂ ਮੱਥੇ ਟੇਕ ਕੇ ਤੇ ਉਹ ਆਪਣਾ ਜੀਵਨ ਸਫਲਾ ਕਰਨਾ ਚਾਹੁੰਦੇ ਆ।
ਸਹੀ ਗੱਲ। ਹੂੰ ਹੂੰ।
ਤੇ ਉਹਨਾਂ ਨੂੰ ਸਾਡੀਆਂ ਗੱਲਾਂ ਕਿੱਥੋਂ ਚੰਗੀਆਂ ਲੱਗਣਗੀਆਂ ਜੀ?
ਤੁਸੀਂ ਕਿੰਨੀ ਦੇਰ ਤੋਂ ਬਾਹਰ ਆ ਰਹੇ ਹੋ ਜੀ, ਅਮਰੀਕਾ, canada ਜਾਂ ਹੋਰ ਕੰਟਰੀਆਂ ਦੇ ਵਿੱਚ?
ਮੇਰੇ ਖਿਆਲ 'ਚ ਹੋ ਹੀ ਗਿਆ 10-12 ਸਾਲ।
10-12 ਸਾਲ।
ਹਾਂ, 10-12 ਸਾਲ ਤੋਂ ਲਗਾਤਾਰ। ਹਾਂਜੀ,
ਤੇ ਤੁਸੀਂ ਕਿੰਨੇ ਕੁ, ਜਦੋਂ ਆਉਣ ਤੋਂ ਪਹਿਲਾਂ ਤੁਸੀਂ ਕਿੰਨੇ ਕੁ ਐਰੋਪਲੇਨ ਚੜ੍ਹਾਏ ਸੀਗੇ ਬਾਬਿਆਂ ਦੇ ਕੋਲ ਵੀ ਮੈਂ ਬਾਹਰ ਜਾਣਾ?
ਵਧੀਆ ਸਵਾਲ ਤੁਸੀਂ ਕੀਤਾ। ਅਸਲ ਦੇ ਵਿੱਚ ਪ੍ਰੋਬਲਮ ਇਹ ਆ ਵੀ ਇਹ ਵੀ ਗੱਲ ਤਾਂ ਹੀ ਸ਼ੁਰੂ ਹੋ ਗਈ ਪੰਜਾਬ 'ਚ। ਹੁਣ ਮੈਂ ਕਈ ਡੇਰੇ ਗੁਰਦੁਆਰੇ ਕਹਿ ਨਹੀਂ ਸਕਦੇ ਆਪਾਂ, ਉੱਥੇ ਲੋਕੀ ਪਲੇਨ ਚੜ੍ਹਾ ਰਹੇ ਆ।
ਹੂੰ ਹੂੰ।
ਹੈਂ, ਪਹਿਲਾਂ ਤਾਂ ਮੇਰੇ ਖਿਆਲ ਜਲੰਧਰ ਲਾਗੇ ਗੁਰਦੁਆਰਾ ਸੀ, ਹੁਣ ਤੇ ਕਈਆਂ ਗੁਰਦੁਆਰਿਆਂ 'ਚ ਸ਼ੁਰੂ ਹੋ ਗਿਆ।
ਤੁਸੀਂ ਬਾਹਰ ਚੱਲ ਜੀਏ ਨਾ, ਪਲੇਨ ਚੜਾ ਰਹੇ।
ਹਾਂ, ਸ਼ੁਰੂ ਹੋ ਗਿਆ।
ਅੱਛਾ ਅੱਛਾ ਜੀ।
ਮਤਲਬ ਇਹ ਗੱਲਾਂ ਅਸਲ ਦੇ ਵਿੱਚ ਕਾਰਨ ਇਹ ਆ ਵੀ ਇਹ ਜਦੋਂ ਕਿਸੇ ਕੋਈ ਇੱਕ ਪਰਿਵਾਰ ਅਰਦਾਸ ਕਰਦਾ ਕਿਤੇ, ਉਹਦੇ ਗੱਲ ਤੇ ਬਣਨੀ ਪੇਪਰਾਂ ਤੇ ਤੁਹਾਡੇ, ਠੀਕ ਹੈ ਨਾ, ਤੁਹਾਡੇ ਪੇਪਰ ਵਰਕ ਤੇ ਗੱਲ ਬਣਨੀ ਵੀ ਤੁਹਾਡੇ ਪੇਪਰ ਸਹੀ ਆ ਤੇ ਗੱਲ ਬਣ ਜਾਣੀ, ਜੇ ਨਹੀਂ ਤੇ ਜੋ ਮਰਜ਼ੀ ਹੋ ਜੇ ਫਿਰ ਨਾ ਹੋ ਸਕਦੀ ਆ।
ਹਾਂਜੀ ਹਾਂਜੀ
ਪਰ ਸਾਡੇ ਲੋਕਾਂ ਦੀ ਗੱਲ ਕਹਿ ਲਓ ਵੀ ਅੰਧੀ ਰਹੀ ਹੈ ਤੇ gian ਵੀ ਹੋਣ ਵਾਲੀ ਗੱਲ ਵਾ।
ਹਾਂਜੀ।
ਕਿਤੇ ਪਲੇਨ ਚੜ੍ਹ ਰਹੇ ਆ ਗੁਰਦੁਆਰਿਆਂ ਵਿੱਚ, ਨਾ ਪ੍ਰਬੰਧਕ ਹੀ ਰੋਕ ਰਹੇ ਆ। ਉਹ ਕਹਿੰਦੇ ਭਾਈ ਸਾਹਿਬ ਜੀ ਇਹਨਾਂ ਦੀ ਸ਼ਰਧਾ ਜੀ, ਅਸੀਂ ਤਾਂ ਕਈਆਂ ਗੁਰਦੁਆਰਿਆਂ ਜਾ ਕੇ ਗੱਲਾਂ ਕਹਿੰਦੇ ਆ ਵੀ ਨਾ ਕਰੋ ਵੀ ਇੱਦਾਂ ਦੇ।
ਹੂੰ ਹੂੰ।
ਤੁਸੀਂ ਹੌਲੀ ਹੌਲੀ ਜੇ ਹਿਸਾਬ ਨਾਲ ਆਪਣਾ ਪ੍ਰੋਬਲਮ ਆ ਰਹੀ ਹੈ ਤੇ ਤੁਸੀਂ ਵੇਖੋ ਗੁਰਦੁਆਰੇ ਜਗ੍ਹਾ ਹੀ ਨਹੀਂ ਹੋਣੀ ਪਲੇਨ ਰੱਖਣ ਵਾਸਤੇ। ਤੇ ਮਤਲਬ ਇਹ ਗੱਲ ਫਿਰ ਹੁਣ ਗੱਲ ਉਹ ਤੁਹਾਡੀ ਹੁਣੇ ਜਿਹੜੀ ਤੁਸੀਂ ਪਹਿਲਾਂ ਕੁਐਸਚਨ ਕੀਤਾ ਉਹਦਾ ਜਵਾਬ ਆਪਣੇ ਆਪ ਮਿਲ ਗਿਆ। ਹੁਣ ਜਿਹੜੇ ਬੰਦੇ ਪਲੇਨ ਚੜ੍ਹਾ ਰਹੇ ਆ, ਜਦੋਂ ਅਸੀਂ ਗੱਲ ਬੋਲਾਂਗੇ ਉਹਨਾਂ ਨੇ ਕਹਿਣਾ ਇਹ ਤੇ ਗਲਤ ਪ੍ਰਚਾਰ ਕਰਦੇ ਜੀ।
ਹਾਂਜੀ ਹਾਂਜੀ ਹਾਂਜੀ
ਉਹਨਾਂ ਇਹ ਨਹੀਂ ਕਹਿਣਾ ਸਾਡੀ ਗਲਤੀ ਆ, ਉਹਨਾਂ ਨੇ ਮਤਲਬ ਸਾਡੇ ਪ੍ਰਚਾਰ ਨੂੰ ਵੀ ਗਲਤ ਕਹਿਣਾ ਵੀ ਤੇ ਕੋਲੋਂ ਆਪਣੇ ਗੱਲਾਂ ਕਹਿ ਰਹੇ ਆ।
ਹਾਂਜੀ ਹਾਂਜੀ
ਹੁਣ ਪ੍ਰੋਬਲਮ ਇਹ ਆ ਵੀ ਬਹੁਤੇ ਰਾਗੀ ਪ੍ਰਚਾਰਕ ਇਹ ਟੌਪਿਕ ਤੇ ਤਾਂ ਨਹੀਂ ਬੋਲਦੇ, ਕਹਿੰਦੇ ਜੀ ਸੰਗਤ ਗੁੱਸਾ ਕਰ ਜਾਂਦੀ ਹੈ, ਸੰਗਤ ਤੇ ਨਾਰਾਜ਼ ਹੋ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ
ਹੁਣ ਤੁਹਾਡੀ ਲਾਈਨ ਡਾਕਟਰੀ ਆ, ਤੁਸੀਂ ਵੀ ਮਰੀਜ਼ ਨੂੰ ਕਈ ਵਾਰੀ ਕਹਿੰਦੇ ਹੋ ਕਿ ਵੀ ਆਹ ਨਾ ਖਾਈਂ, ਤੇਰੇ ਸਰੀਰ ਲਈ ਫਿੱਟ ਨਹੀਂ ਬਹਿੰਦਾ।
ਹਾਂਜੀ
ਹੁਣ ਜੇ ਤੁਸੀਂ ਇਹ ਵੇਖੋ ਜੀ ਮਰੀਜ਼ ਗੁੱਸਾ ਨਾ ਕਰ ਜੇ, ਤੁਸੀਂ ਤੇ ਫਿਰ ਮਰੀਜ਼ ਦੇ ਜੀਵਨ ਨਾਲ ਧੱਕਾ ਹੀ ਕੀਤਾ ਨਾ।
ਹਾਂਜੀ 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 ਹਾਂਜੀ।
ਤੁਹਾਨੂੰ ਆਪਣੇ ਕਿੱਤੇ ਦੇ ਹਿਸਾਬ ਨਾਲ ਦੱਸਣਾ ਹੀ ਪੈਣਾ ਕਿ ਭਾਈ ਆਹ ਚੀਜ਼ ਤੇਰੀ ਬੋਡੀ ਲਈ ਫਿੱਟ ਨਹੀਂ ਹੈਗੀ।
ਹਾਂ।
ਉਹ ਖਾਵੇ ਨਾ ਖਾਵੇ, ਪਰਹੇਜ਼ ਕਰੇ ਨਾ ਕਰੇ, ਉਹ ਮਰਜ਼ੀ ਉਹਦੀ ਆਪਣੀ।
ਹੂੰ। ਆਪਣੇ ਗੁਰਮਤਿ ਅਨੁਸਾਰ ਇਹ ਕਹਿੰਦੇ ਕਿਸੇ ਦੀ ਰੋਜੀ ਰੋਟੀ ਤੇ ਲੱਤ ਮਾਰਨੀ ਇਹ ਇੱਕ ਪਾਪ ਆ।
ਹਾਂਜੀ ਹਾਂਜੀ
ਹੁਣ ਇੱਕ ਬੰਦਾ ਆਪਣੀ ਰੋਜੀ ਰੋਟੀ ਚਲਾ ਰਿਹਾ ਵਾ, ਜਿਸ ਤਰ੍ਹਾਂ ਉਹ ਪਖੰਡ ਕਰ ਰਿਹਾ, ਲੋਕਾਂ ਕੋਲ ਪੈਸੇ ਲੈ ਰਿਹਾ ਵਾ, ਲੋਕਾਂ ਨੂੰ ਦੁੱਧ ਪੁੱਤ ਦੀ ਦਾਤ ਦੇਣ ਦਾ ਦਾਅਵਾ ਕਰ ਰਿਹਾ, ਤੇ ਜਦੋਂ ਉਹ ਤੁਹਾਡੇ ਨਾਲ ਕੋਈ ਗੱਲਬਾਤ ਹੁੰਦੀ ਜਾਂ ਤੁਹਾਡੇ ਨਾਲ ਕੋਈ ਉਹਨਾਂ ਦੇ ਸ਼ਰਧਾਲੂ ਆ ਜਾਂਦੇ ਆ, ਉਹ ਬਿਲਕੁਲ ਚੇਂਜ ਹੋ ਜਾਂਦੇ ਆ, ਫਿਰ ਉਹਨਾਂ ਨੂੰ ਬਹੁਤ ਗੁੱਸਾ ਚੜ੍ਹਦਾ ਤੁਹਾਡੇ ਤੇ, ਤੇ ਫਿਰ ਉਹ ਇਹ ਵੀ ਕਹਿੰਦੇ ਵੀ ਸਾਡੀ ਰੋਜੀ ਰੋਟੀ ਤੇ ਲੱਤ ਮਾਰ ਰਹੇ ਆ।
ਹੂੰ ਹਾਂਜੀ ਹਾਂਜੀ ਹਾਂਜੀ, ਬਿਲਕੁਲ ਚੜ੍ਹਦਾ ਜੀ। ਹਾਂਜੀ,
ਇਹਦੇ ਬਾਰੇ ਤੁਸੀਂ ਕੀ ਕਹੋਗੇ? ਤੁਸੀਂ ਵਾਕਿਆ ਉਹਦੇ ਰੋਜੀ ਰੋਟੀ ਤੇ ਲੱਤ ਮਾਰ ਰਹੇ ਕਿ ਜਾਂ?
ਫਿਰ ਤੇ ਇਸ ਹਿਸਾਬ ਨਾਲ ਗੁਰੂ ਸਾਹਿਬ ਤੋਂ ਜਦੋਂ ਆਪਾਂ ਵੇਖਦੇ ਹਾਂ, ਗੁਰੂ ਸਾਹਿਬ ਨੇ ਜਿੰਨੇ ਪਖੰਡਵਾਦ ਤੋਂ ਲੋਕਾਂ ਨੂੰ ਰੋਕਿਆ, ਫਿਰ ਤੇ ਬੜਿਆਂ ਲੋਕਾਂ ਦੀ ਰੋਜੀ ਰੋਟੀ ਬੰਦ ਹੋਈ ਹੋਏਗੀ। ਫਿਰ ਤੇ ਜੇ ਆਪਾਂ ਇਸ ਹਿਸਾਬ ਨਾਲ ਵੇਖੀਏ, ਇਹ ਤੇ ਬੜਿਆਂ ਲੋਕਾਂ ਦੀ ਰੋਜੀ ਰੋਟੀ ਬੰਦ ਹੋਈ ਹੋਏਗੀ।
ਹਾਂਜੀ ਹਾਂਜੀ ਹਾਂਜੀ,
ਫਿਰ ਤੇ ਗੁਰੂ ਸਾਹਿਬ ਗੱਲ ਸਮਝਣ ਦੀ ਲੋੜ ਸੀ ਕਿ ਇੱਕ ਹੁੰਦੀ ਤੁਸੀਂ ਆਪਣੀ ਸਹੀ ਕਿਰਤ ਕਰਨੀ, ਤੁਸੀਂ ਸਹੀ ਕਿਰਤ ਕਰ ਰਹੇ ਬੰਦੇ ਦੇ ਜਾ ਕੇ ਵਿਘਨ ਪਾਓ ਉਹਦੇ ਕਾਰੋਬਾਰ 'ਚ, ਵਾਕਿਆ ਤੁਸੀਂ ਉਹਦੇ ਨਾਲ ਤੁਸੀਂ ਧੱਕਾ ਕਰ ਰਹੇ ਜੀ।
ਹੂੰ ਹੂੰ, ਸਹੀ ਗੱਲ।
ਇੱਕ ਬੰਦਾ ਟਰੈਕ ਗਲਤ ਤੇ ਚੜਿਆ।
ਹਾਂਜੀ,
ਹੁਣ ਮਲਕ ਭਾਗੋ ਦੇ ਘਰ ਗੁਰੂ ਸਾਹਿਬ ਜਾਂਦੇ ਨਹੀਂ, ਉਹਨੂੰ ਆਂਹਦੇ ਵੀ ਤੇਰੀ ਤੇ ਰੋਟੀ ਦੇ ਵਿੱਚ ਦੂਜਿਆਂ ਦਾ ਖੂਨ ਵਾ।
ਹੂੰ ਹੂੰ
ਇਹਦਾ ਮਤਲਬ ਗੁਰੂ ਸਾਹਿਬ ਉਹਦੀ ਰੋਜੀ ਰੋਟੀ 'ਚ ਲੱਤ ਮਾਰ ਰਿਹਾ ਵੀ ਮੈਂ ਤੇਰੀ ਰੋਜੀ ਰੋਟੀ ਮੈਨੂੰ ਪਸੰਦ ਹੀ ਨਹੀਂ।
ਹੂੰ ਹੂੰ
ਗੁਰੂ ਸਾਹਿਬ ਕਹਿ ਰਹੇ, ਗੁਰੂ ਸਾਹਿਬ ਕਹਿੰਦੇ ਮੈਨੂੰ ਤੇਰੀ ਤੇ ਰੋਜੀ ਪਸੰਦ, ਤੇਰੀ ਰੋਟੀ ਨਹੀਂ ਪਸੰਦ ਮੈਨੂੰ।
ਹੂੰ ਹੂੰ,
ਕਿਉਂ? ਕਿਉਂਕਿ ਤੇਰੀ ਰੋਟੀ ਵਿੱਚ ਦੂਜਿਆਂ ਦਾ ਖੂਨ ਵਾ। ਭਾਈ ਲਾਲੋ ਦੇ ਘਰ ਜਾ ਰਹੇ ਆ, ਕਿਉਂਕਿ ਭਾਈ ਲਾਲੋ ਦੀ ਕਮਾਈ ਜਿਹੜੀ ਆ ਉਹ ਨੇਕ ਵਾ।
ਹਾਂਜੀ
ਇਹਦਾ ਮਤਲਬ ਗੁਰੂ ਸਾਹਿਬ ਇੱਕ ਬੰਦੇ ਦੀ ਰੋਜੀ ਰੋਟੀ ਨੂੰ ਪਸੰਦ ਕਰ ਰਿਹਾ, ਇੱਕ ਬੰਦੇ ਦੀ ਰੋਜੀ ਰੋਟੀ ਨੂੰ ਪਸੰਦ ਨਹੀਂ ਕਰ ਰਿਹਾ।
ਹਾਂਜੀ
ਉੱਥੇ ਵੇਖਣਾ ਪੈਣਾ ਵੀ ਉਹਦੀ ਰੋਟੀ ਕਿੱਥੋਂ ਆਈ ਆ।
ਹਾਂਜੀ ਹਾਂਜੀ
ਉਹਦੀ ਰੋਟੀ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਆ, ਉਹਦੀ ਰੋਟੀ ਵਿੱਚ ਦੂਜਿਆਂ ਦਾ ਬਲੱਡ ਵਾ, ਖੂਨ ਵਾ, ਬਲ ਧੋਖਾ ਕੀਤਾ ਵਾ, ਬੇਈਮਾਨੀ ਕੀਤੀ ਆ।
ਹਾਂਜੀ, ਹੂੰ,
ਇਹ ਤੁਹਾਨੂੰ ਵੇਖਣਾ ਪੈਣਾ ਵੀ ਕਿਹੜਾ ਬੰਦਾ ਕਿੱਦਾਂ ਪਾਲ ਰਿਹਾ, ਕਮਾਈ ਕਿੱਦਾਂ ਕਰ ਰਿਹਾ, ਕਿੱਦਾਂ ਨੁਕਸਾਨ ਤਾਂ ਨਹੀਂ ਕਰ ਰਿਹਾ।
ਹਾਂਜੀ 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 ਹਾਂਜੀ
ਹੁਣ ਇੱਦਾਂ ਤੇ ਆਪਾਂ ਜਦੋਂ ਗੁਰੂ ਸਾਹਿਬ ਦਾ ਇਤਿਹਾਸ ਪੜ੍ਹ ਕੇ ਵੇਖਾਂਗੇ, ਜਿਹੜੇ ਲੋਕ ਲੁੱਟ ਖਸੁੱਟ ਬੇਈਮਾਨੀਆਂ ਕਰ ਰਹੇ ਸੀ, ਹੁਣੇ ਆਪਾਂ ਪੜ੍ਹ ਕੇ ਵੀ ਹਟੇ ਵੀ ਹੱਕ ਪਰਾਇਆ ਨਾਨਕਾ।
ਹਾਂਜੀ ਹਾਂਜੀ
ਜਦੋਂ ਗੁਰੂ ਸਾਹਿਬ ਪਰਾਏ ਹੱਕ ਦੀ ਗੱਲ ਕਰ ਰਹੇ ਆ ਤੇ ਪਖੰਡਵਾਦ, ਕਰਮਕਾਂਡ, ਇਹ ਵੀ ਇੱਕ ਕ੍ਰਾਈਮ ਆ।
ਹਾਂਜੀ ਹਾਂਜੀ ਹਾਂਜੀ, ਕਤਲ।
ਸਮਾਜ ਨੂੰ ਗਲਤ ਰਸਤੇ ਪਾ ਕੇ ਆਪਣੀ ਰੋਜੀ ਰੋਟੀ ਚਲਾਉਣੀ, ਇਹ ਵੀ ਇੱਕ ਕ੍ਰਾਈਮ ਆ। ਹੁਣ ਅਸੀਂ ਸਟੇਜਾਂ ਤੇ ਗੱਲਾਂ ਬੋਲਦੇ ਸੀ, ਕਹਿੰਦੇ ਭਾਈ ਤੁਸੀਂ ਕਿਸੇ ਤੇ ਵਿਸ਼ਵਾਸ ਨਾ ਕਰੋ, ਤੁਸੀਂ ਮੰਨਣਾ ਨਹੀਂ ਵੀਰ ਜੀ।
ਹਾਂਜੀ ਹਾਂਜੀ ਹਾਂਜੀ
ਅਸੀਂ ਪੰਜਾਬ ਦੇ ਪਿੰਡਾਂ ਜਦੋਂ ਸਾਡੇ ਕੈਂਪ ਲੱਗਦੇ ਆ, ਅਸੀਂ ਉੱਥੇ ਕਹਿੰਦੇ ਆ ਵੀ ਤੁਸੀਂ ਆਪ gurbani ਪੜ੍ਹੋ, ਤੁਹਾਨੂੰ ਦੂਜੇ ਪਿੰਡ ਚੋਂ ਪ੍ਰਚਾਰਕ ਬੁਲਾਉਣ ਦੀ ਵੀ ਜ਼ਰੂਰਤ ਨਹੀਂ ਹੈਗੀ।
ਹਾਂਜੀ ਹਾਂਜੀ, ਠੀਕ ਹੈ ਜੀ,
ਤੁਹਾਡੇ ਬੱਚੇ, ਇਹਦਾ ਫਾਇਦਾ ਹੋਇਆ, ਬੱਚੇ ਹੁਣ ਖੁਦ ਅਰਦਾਸਾਂ ਕਰਦੇ ਆ, ਬੱਚੇ ਹੁਣ ਆਪ gurbani ਪੜ੍ਹਦੇ ਆ।
ਠੀਕ ਹੈ, ਵਾਹ,
ਜਦੋਂ ਅਸੀਂ ਕਿਸੇ ਪਿੰਡਾਂ ਜਾਂਦੇ ਹਾਂ, ਵੈਰੋਕੇ ਪਿੰਡ ਸਮਾਗਮ ਸਾਡਾ ਪਿਛਲੇ 2-3 ਮਹੀਨੇ ਪਹਿਲਾਂ ਲੱਗਾ, ਉਸੇ ਪਿੰਡ ਦੇ ਬੱਚਿਆਂ ਨੇ kirtan ਕੀਤਾ, ਪਿੰਡ ਦੇ ਬੱਚੇ ਹੀ ਅਰਦਾਸ ਕਰਦੇ ਆ।
ਹਾਂਜੀ,
ਹੁਣ ਅਸੀਂ ਲੰਡੇ ਪਿੰਡ ਸਮਾਗਮ ਮੋਗੇ ਜ਼ਿਲ੍ਹੇ ਦੇ ਵਿੱਚ ਕਰਕੇ ਆਏ ਹਾਂ, ਉੱਥੇ ਬੱਚੀਆਂ ਹੀ ਅਰਦਾਸ ਕਰਦੀਆਂ।
ਬਹੁਤ ਵਧੀਆ ਗੱਲ।
ਮਤਲਬ ਤੁਸੀਂ ਵੇਖੋ ਵੀ 5-5 10-10 ਹਜ਼ਾਰ ਦਾ ਸੰਗਤ ਦਾ ਇਕੱਠ ਹੋਵੇ, ਜਦੋਂ ਇੱਕ ਧੀ ਅਰਦਾਸ ਕਰੂਗੀ, ਧੀ ਮੁੱਖ ਵਾਕ ਲਊਗੀ, ਕਿੰਨਾ ਲੋਕਾਂ ਨੂੰ ਉਤਸ਼ਾਹ ਹੁੰਦਾ।
ਹੂੰ, ਵਾਹ,
ਕੱਲ੍ਹ ਨੂੰ ਜਦੋਂ ਬੱਚਿਆਂ ਦੇ ਵਿਆਹ ਹੋਣਗੇ, ਉਹ ਘਰੋਂ ਖਜ਼ਾਨਾ ਲੈ ਕੇ ਜਾਣਗੇ ਵੀ ਅਸੀਂ gurbani ਆਪ ਪੜ੍ਹਨੀ ਆ। ਹੁਣ ਇਸ ਹਿਸਾਬ ਨਾਲ ਤਾਂ ਫਿਰ ਅਸੀਂ ਜਿਹੜੇ ਗ੍ਰੰਥ, ਇਸ ਹਿਸਾਬ ਨਾਲ ਤਾਂ ਅਸੀਂ ਫਿਰ ਆਪਣੀ ਰੋਜੀ ਰੋਟੀ 'ਚ ਵੀ ਲੱਤ ਮਾਰ ਰਹੇ ਵੀ ਅਸੀਂ ਲੋਕਾਂ ਨੂੰ ਇਹ gian ਸਿਖਾ ਰਹੇ ਵੀ ਤੁਹਾਨੂੰ ਕਿਸੇ ਦੀ ਬੁਲਾਉਣ ਦੀ ਜ਼ਰੂਰਤ ਨਹੀਂ। ਪਰ ਗੁਰੂ ਸਾਹਿਬ ਨੇ ਇਹੋ ਕੰਮ ਹੀ ਸ਼ੁਰੂ ਕੀਤਾ ਸੀ।
ਹਾਂਜੀ
ਗੁਰੂ ਸਾਹਿਬ ਕਹਿੰਦਾ ਹਰ ਸਿੱਖ ਅਰਦਾਸ ਕਰੇ, ਹਰ ਸਿੱਖ ਬਾਣੀ ਆਪ ਪੜ੍ਹੇ, ਤੁਹਾਨੂੰ ਕਿਸੇ ਦਾ ਮੁਹਤਾਜ ਨਹੀਂ ਹੋਣਾ ਚਾਹੀਦਾ।
ਹਾਂਜੀ ਹਾਂਜੀ
ਇਹ ਅਸੀਂ ਗੱਲਾਂ ਰੋਜ਼ ਸਟੇਜਾਂ ਤੇ ਬੋਲਦੇ ਹਾਂ ਕਿ ਤੁਹਾਨੂੰ ਤੇ ਪ੍ਰਚਾਰਕ ਵੀ ਬਾਹਰੋਂ, ਮੈਂ ਕਹਿੰਦਾ ਮੈਂ ਬੇਕਰਸਫੀਲਡ ਦੀ ਗੱਲ ਹੀ ਮੈਂ ਕਰਦਾ, ਮੈਂ ਕਹਿੰਦਾ ਇੱਥੇ ਹੀ ਅਗਲੇ ਸਾਲ ਤੁਸੀਂ ਕੋਈ ਇੱਥੋਂ ਪ੍ਰਚਾਰਕ ਕਵੇ ਉੱਠ ਕੇ ਵੀ ਮੈਂ ਆਪ gurbani ਦੀ vichar ਕਰਨੀ।
ਹਾਂਜੀ ਹਾਂਜੀ
ਜੇ ਅਸੀਂ ਬਾਕੀ ਸਾਰੇ ਕੰਮ ਸਿੱਖ ਸਕਦੇ ਹਾਂ।
ਹਾਂਜੀ
ਹੁਣ ਇੱਕ ਬੀਬੀ ਘਰ 'ਚ ਪ੍ਰਸ਼ਾਦਾ ਪਾਣੀ ਬਣਾਉਂਦੀ ਆ, ਬੰਦਾ ਵੀ ਬਣਾ ਲੈਂਦਾ ਚਾਹ ਪਾਣੀ ਪ੍ਰਸ਼ਾਦਾ ਪਾਣੀ, ਉਹ ਇਹ ਤੇ ਨਹੀਂ ਕਹਿੰਦੇ ਵੀ ਇਹਦਾ ਕੰਮ ਮੈਂ ਕਿਉਂ ਕਰਾਂ। ਹਰ ਬੰਦੇ ਨੂੰ ਹਰ ਕੰਮ ਆਪਣੀ ਜ਼ਿੰਦਗੀ 'ਚ ਕਰਨਾ ਚਾਹੀਦਾ।
ਤੇ ਅਸੀਂ ਇਹੋ ਗੱਲਾਂ ਹੁਣ ਪੰਜਾਬ ਦੇ ਜਦੋਂ ਕੈਂਪ ਲੱਗਦੇ ਆ ਤੇ ਉੱਥੇ ਬੱਚੇ ਸਾਨੂੰ ਦੱਸਦੇ ਜੀ ਅਸੀਂ ਸਹਿਜ ਪਾਠ ਸ਼ੁਰੂ ਕਰਤਾ, ਹੁਣ ਸਾਡਾ ਦੂਜਾ ਸਹਿਜ ਪਾਠ ਸ਼ੁਰੂ ਹੋ ਗਿਆ ਵਾ। ਤੋ ਇਹ ਜਦੋਂ ਅਸੀਂ ਆਪ gurbani ਪੜ੍ਹਾਂਗੇ, ਪਖੰਡਵਾਦ ਤੋਂ ਅਸੀਂ ਬਾਹਰ ਨਿਕਲਾਂਗੇ ਤੇ ਜੀਵਨ ਬੜਾ ਸੌਖਾ ਹੋ ਜਾਊਗਾ, ਅਸੀਂ ਕਿਸੇ ਦੇ ਮੁਹਤਾਜ ਨਹੀਂ ਹੋਵਾਂਗੇ।
ਸਹੀ ਗੱਲ ਹੈ।
ਹਾਂਜੀ।
ਜਿਸ ਤਰ੍ਹਾਂ ਸਿਆਣੇ ਕਹਿੰਦੇ ਨਾ, ਜੇ ਪਾਣੀ ਉਬਲਦਾ ਹੋਵੇ ਤੇ ਉਬਲਦੇ ਪਾਣੀ ਦੇ ਵਿੱਚ ਤੁਸੀਂ ਆਪਣਾ ਪਰਛਾਵਾਂ ਨਹੀਂ ਦੇ ਸਕਦੇ।
ਹਾਂਜੀ, ਹਾਂਜੀ ਹਾਂਜੀ।
ਜੇ ਉਹ ਪਾਣੀ ਸ਼ਾਂਤ ਹੋ ਜੇ, ਤੁਸੀਂ ਆਪਣਾ ਪਰਛਾਵਾਂ ਦੇ ਸਕਦੇ।
ਹਾਂਜੀ, ਬਿਲਕੁਲ।
ਇਹਦਾ ਕਹਿਣ ਦਾ ਮਤਲਬ ਇਹੀ ਆ ਵੀ ਜੇ ਕਿਸੇ ਨੂੰ ਕਿਸੇ ਗੱਲ ਦਾ ਨਹੀਂ ਪਤਾ ਜਾਂ ਉਹ ਗਲਤ ਰਾਹ ਤੇ ਜਾ ਰਿਹਾ ਵਾ, ਬਜਾਏ ਕਿ ਗੁੱਸੇ ਹੋਣ ਦੇ, ਬਜਾਏ ਕਿ ਬਹਿਸ ਕਰਨ ਦੇ, ਉਹ vichar ਵਟਾਂਦਰਾ ਕਰ ਸਕਦਾ।
ਹਾਂਜੀ, ਬਿਲਕੁਲ, ਹਾਂਜੀ, ਹਾਂਜੀ,
ਜਿਹੜੇ vichar ਵਟਾਂਦਰਾ ਕਰਨ ਦੇ ਬਾਵਜੂਦ ਸੁਧਰ ਜੇ ਤੇ ਉਹਦੀ ਜ਼ਿੰਦਗੀ 'ਚ ਪਰਿਵਰਤਨ ਆ ਸਕਦਾ।
ਹਾਂਜੀ, ਆ ਸਕਦਾ, ਬਿਲਕੁਲ ਆ ਸਕਦਾ।
ਮੇਰਾ ਕੁਐਸਚਨ ਇਹ ਆ ਵੀ ਤੁਹਾਨੂੰ ਕੋਈ ਇਹੋ ਜਿਹੇ ਬੰਦੇ ਮਿਲੇ ਆ ਜਿਹੜੇ ਬੰਦੇ ਪਹਿਲੋਂ ਇਦਾਂ ਬਾਬਿਆਂ ਦੇ ਮਗਰ ਲੱਗੇ ਸੀ ਜਾਂ ਬਾਬਾ ਪੁਣਾ ਕਰਦੇ ਸੀ ਤੇ ਬਾਅਦ ਵਿੱਚ ਸੁਧਰ ਗਏ ਤੇ ਕਹਿੰਦੇ ਭਾਈ ਸਾਹਿਬ ਨੇ ਜ਼ਿੰਦਗੀ ਚੇਂਜ ਕਰ ਦਿੱਤੀ?
ਹਾਂਜੀ, ਹਾਂਜੀ, ਬਹੁਤ ਮਿਲਦੇ ਆ ਜੀ। ਆਹ ਅਸੀਂ ਗੁੰਮਟੀ ਕਲਾ ਸਮਾਗਮ ਸੀ ਸਾਡਾ, ਮੇਰੇ ਖਿਆਲ ਚ ਮਹੀਨਾ ਕੁ ਪਹਿਲਾਂ ਦੀ ਗੱਲ ਆ। ਤੇ ਅਸੀਂ ਜਦੋਂ ਦੀਵਾਨ ਲਾ ਕੇ ਉੱਥੋਂ ਬਾਹਰ ਨਿਕਲ ਰਹੇ ਸੀ ਤੇ ਇੱਕ ਵੀਰ ਆਇਆ, ਉਹਨੇ ਫਤਿਹ ਬੁਲਾਈ ਤੇ ਮੈਨੂੰ ਕਹਿੰਦਾ ਜੀ ਮੈਂ ਬੇਸਿਕ ਤੌਰ ਤੇ ਸਾਡੇ ਦਾਦੇ ਪੜਦਾਦੇ ਨਾਮਧਾਰੀਏ ਪਰਿਵਾਰ ਚੋਂ।
ਹਾਂਜੀ। ਹੂੰ ਹੂੰ। ਅੱਛਾ ਜੀ।
ਮੈਂ ਕਿਹਾ ਇਹਦਾ ਕੋਈ ਕੁਐਸਚਨ ਹੋਣਾ ਜੋ ਅੰਦਰ ਬਾਣੀ ਦੀ ਆਪਾਂ ਗੱਲ ਕੀਤੀ, ਸ਼ਾਇਦ ਇਹਨੂੰ ਕੋਈ ਚੰਗੀ ਨਾ ਲੱਗੀ ਹੋਵੇ, ਪਰ ਉਹ ਜੋ ਮੈਂ ਸੋਚਿਆ ਉਸ ਤੋਂ ਬਿਲਕੁਲ ਉਲਟ ਸੀ, ਜਿਹੜੇ ਮੇਰੇ ਅੰਦਰ vichar ਚੱਲ ਰਹੇ ਸੀ ਉਹਦੇ ਦੱਸਣ ਤੋਂ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਜਦੋਂ ਉਸ vichar ਨੇ, ਉਹ ਵੀਰ ਨੇ vichar ਦੱਸੇ, ਉਹ ਕਹਿੰਦੇ ਮੇਰੇ ਦਾਦੇ ਪੜਦਾਦੇ ਨਾਮਧਾਰੀਏ ਸੰਪਰਦਾ ਨਾਲ ਜੁੜੇ ਹੋਏ ਆ, ਪਰ ਮੈਂ ਹੁਣ gurbani ਦਾ ਸਹਿਜ ਪਾਠ ਕਰਨ ਲੱਗ ਪਿਆ।
ਹੂੰ ਹੂੰ। ਹੂੰ ਹੂੰ।
ਮੈਂ ਤੁਹਾਡੇ ਹੁਣ ਦੀਵਾਨ ਸੁਣਨ ਆਇਆ, ਮੈਂ ਹੌਲੀ ਹੌਲੀ ਸੁਣਦਾ ਵੀ ਹਾਂ ਤੇ ਬਾਣੀ ਦਾ ਸਹਿਜ ਪਾਠ ਵੀ ਕਰਨ ਲੱਗ ਪਿਆ।
ਅੱਛਾ ਜੀ।
ਸ਼ਾਇਦ ਇਹ ਇੰਟਰਵਿਊ ਵੀਰ ਵੀ ਸੁਣੇ ਕਿ ਉਤਸ਼ਾਹ ਮਿਲਦਾ ਵਾ ਵੀ ਜਦੋਂ ਇਹੋ ਜਿਹੇ ਵੀਰ ਸਾਨੂੰ ਆਣ ਕੇ ਮਿਲਦੇ ਆ ਤੇ ਅੰਦਰ ਇੱਕ ਚਾਅ ਪੈਦਾ ਹੁੰਦਾ।
ਅੱਛਾ ਜੀ। ਹਾਂਜੀ।
ਹੁਣ ਨੀਲਧਾਰੀਏ ਸੰਪਰਦਾ ਆ, ਪਿੱਛੇ ਜੇ ਸਾਡੇ ਸਮਾਗਮ ਸੀ ਜੰਡਿਆਲੇ ਦੇ ਏਰੀਏ ਦੇ ਵਿੱਚ, ਤੇ ਉੱਥੇ ਉਹ ਵੀਰ ਆਏ, ਕਹਿੰਦੇ ਅਸੀਂ ਸਮਾਗਮ ਦੇ ਵਿੱਚ ਆਏ ਹਾਂ, ਹੁਣ ਸਾਨੂੰ ਪਤਾ ਲੱਗ ਗਿਆ ਬਾਣੀ ਦਾ।
ਹਾਂਜੀ। ਅੱਛਾ ਜੀ।
ਬਹੁਤ ਐਸੇ ਪਰਿਵਾਰ ਆ ਜੀ ਜਿਹੜੇ ਪਹਿਲਾਂ ਡੇਰਿਆਂ ਜਾਂਦੇ ਸੀ, ਪਖੰਡਵਾਦ ਕਰਦੇ ਸੀ, ਉਹ ਆਪ ਬਾਣੀ ਪੜ੍ਹਨ ਲੱਗ ਪਏ, ਸਮਝ ਆਉਣ ਲੱਗ ਪਈ, ਆਪਣੇ ਮੂੰਹੋਂ ਦੱਸਦੇ, ਕਹਿੰਦੇ ਅਸੀਂ ਤੇ ਆਪਣੀ ਜ਼ਿੰਦਗੀ ਲਾਤੀ ਜੀ ਦਾਦਿਆਂ ਪੜਦਾਦਿਆਂ ਤੋਂ, ਅਸੀਂ ਤੇ ਸਾਡੇ ਘਰਾਂ 'ਚ ਬਾਬਿਆਂ ਦੀਆਂ ਫੋਟੋਆਂ ਹੁੰਦੀਆਂ ਸੀ, ਅਸੀਂ ਹੁਣ ਸਹਿਜ ਪਾਠ ਕਰਨ ਲੱਗ ਪਏ ਹਾਂ।
ਹਾਂਜੀ ਹਾਂਜੀ। ਹੂੰ।
ਮਤਲਬ ਅਸੀਂ ਉਹਨਾਂ ਨੂੰ ਇਹ ਨਹੀਂ ਕਹਿੰਦੇ ਵੀ ਤੁਸੀਂ ਉਧਰੋਂ ਟੁੱਟ ਕੇ ਤੇ ਇੱਧਰ ਆਣ ਕੇ ਸਾਡੇ ਨਾਲ ਜੁੜ ਜਾਓ। ਅਸੀਂ ਕਹਿੰਦੇ ਤੁਹਾਨੂੰ ਕਿਸੇ ਨਾਲ ਜੁੜਨ ਦੀ ਲੋੜ ਨਹੀਂ, ਤੁਸੀਂ ਡਾਇਰੈਕਟ ਗੁਰੂ ਦੀ ਬਾਣੀ ਆਪ ਪੜ੍ਹੋ, ਗੁਰੂ ਦੇ ਸ਼ਬਦ ਨਾਲ ਜੁੜੋ, ਤੁਹਾਨੂੰ ਕਿਸੇ ਦੇ ਕੋਲੋਂ ਡਰਨ ਦੀ ਲੋੜ ਨਹੀਂ।
ਹਾਂਜੀ। ਹੂੰ। ਵੈਰੀ ਹੂੰ ਹੂੰ।
ਈਵਨ ਇੱਥੋਂ ਤੱਕ ਜਿਹੜੀਆਂ ਧੀਆਂ ਜਿਨ੍ਹਾਂ ਘਰਾਂ ਦੇ ਵਿੱਚ ਕੇਵਲ ਬੇਟੀਆਂ ਵਾ, ਉਹਨਾਂ ਪਰਿਵਾਰਾਂ ਨੂੰ, ਉਹਨਾਂ ਧੀਆਂ ਨੂੰ ਕਿੰਨਾ ਮਾਨਸਿਕ ਤੌਰ ਤੇ ਟੌਰਚਰ ਕੀਤਾ ਜਾਂਦਾ ਨਾ, ਕਦੀ ਉਹਨਾਂ ਪਰਿਵਾਰਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਧੀਆਂ ਨੂੰ ਜਲੀਲ ਵਿਦੇਸ਼ਾਂ ਵਿਦੇਸ਼ਾਂ ਵਿੱਚ ਜਲੀਲ ਕੀਤਾ ਜਾਂਦਾ ਕਿ ਤੇਰੇ ਘਰ ਬੇਟਾ ਕਿਉਂ ਨਹੀਂ ਹੈਗਾ, ਇੰਨੀ ਸੰਪਤੀ ਦਾ ਕੀ ਕਰਾਂਗੇ, ਇੰਨੀ ਜਾਇਦਾਦ ਦਾ ਕੀ ਕਰਾਂਗੇ।
ਹਾਂ ਹਾਂ। ਵਾਹ। ਹਾਂਜੀ।
ਜਦੋਂ ਉਹਨਾਂ ਧੀਆਂ ਨੂੰ gurbani ਚੋਂ ਦਲੀਲ ਦੇ ਕੇ ਸਮਝਾਈਦਾ ਵੀ ਕੱਲੀ ਪੁੱਤ ਦੀ ਗੱਲ ਨਹੀਂ ਹੈਗੀ, ਔਲਾਦ ਨਾ ਵੀ ਹੋਵੇ ਔਰਤ ਫਿਰ ਵੀ ਮੁਕੰਮਲ ਵਾ, ਔਰਤ ਫਿਰ ਵੀ ਸੰਪੂਰਨ।
ਹਾਂਜੀ। ਹਾਂਜੀ।
ਕਦੀ ਕਿਸੇ ਨੇ ਮਰਦ ਨੂੰ ਕਿਹਾ ਕਿ ਮਰਦ ਔਲਾਦ ਨਹੀਂ ਪੈਦਾ ਕਰਦਾ? ਮਰਦ ਨੂੰ ਕਿਸੇ ਨੇ ਅਧੂਰਾ ਕਿਹਾ? ਮਰਦ ਔਲਾਦ ਨਾ ਵੀ ਪੈਦਾ ਕਰ ਸਕਦਾ ਹੋਵੇ ਤੇ ਫੇਰ ਵੀ ਪੂਰਾ ਵਾ। ਔਰਤ ਵਿਚਾਰੀ ਜੇ ਔਲਾਦ ਨਹੀਂ ਪੈਦਾ ਕਰ ਸਕਦੀ, ਉਹ 'ਚ ਕੋਈ ਪ੍ਰੋਬਲਮ ਆ, ਕਹਿੰਦੇ ਜੀ ਔਰਤ ਅਧੂਰੀ ਆ। ਬਾਣੀ ਨਹੀਂ ਇਸ ਗੱਲ ਨੂੰ ਮੰਨਦੀ।
ਬੜੀ ਕਾਮਨ, ਹਾਂਜੀ।
ਬਾਣੀ ਆਂਦੀ ਪੂਰਾ ਬੰਦੇ ਨੇ ਬਣਨਾ ਗੁਣਾਂ ਨਾਲ, ਜੇ ਅਧੂਰਾ ਤੇ ਉਹਦੇ ਵਿੱਚ ਗੁਣ ਨਹੀਂ।
ਹਾਂਜੀ।
ਬੇਬੇ ਨਾਨਕੀ ਦੇ ਘਰ ਨਾ ਧੀ ਆ ਨਾ ਪੁੱਤ ਵਾ, ਪਰ ਬੇਬੇ ਨਾਨਕੀ ਵਰਗੀ ਪੂਰੀ ਔਰਤ ਦੁਨੀਆ 'ਚੋਂ ਕਿੱਥੋਂ ਲੱਭਾਂਗੇ ਅਸੀਂ, ਜਿਹੜੀ ਗੁਰੂ ਨਾਨਕ ਸਾਹਿਬ ਦੇ ਬਿਲਕੁਲ ਨਿਕਟ ਵਾ।
ਹਾਂਜੀ ਹਾਂਜੀ ਹਾਂਜੀ,
ਤੇ ਅੱਜ ਜਿੱਥੇ ਅਸੀਂ ਦੁਨੀਆ ਦੇ ਵਿੱਚ ਗੁਰੂ ਨਾਨਕ ਸਾਹਿਬ ਨੂੰ ਸਭ ਤੋਂ ਪਹਿਲਾਂ ਪਹਿਚਾਨਣ ਵਾਲੀ ਸਤਿਕਾਰਯੋਗ ਬੇਬੇ ਨਾਨਕੀ।
ਸਹੀ ਗੱਲ ਆ। ਹਾਂਜੀ, ਬੇਬੇ ਨਾਨਕੀ। ਅੱਛਾ, ਜਿਸ ਤਰ੍ਹਾਂ ਜਿਹੜਾ ਕਮਜ਼ੋਰ ਵਿਅਕਤੀ ਹੁੰਦਾ ਨਾ, ਉਹ ਚਾਹੁੰਦਾ ਵੀ ਮੈਂ ਇਹਦਾ ਬਦਲਾ ਲਵਾਂ, ਇਹਨੇ ਮੈਨੂੰ ਗੱਲ ਕਾਹਦੇ ਕਹੀ ਆ।
ਹਾਂਜੀ
ਜਿਹੜਾ ਥੋੜ੍ਹਾ ਜਿਹਾ ਤਾਕਤਵਰ ਹੁੰਦਾ ਉਹ ਮਾਫ ਕਰ ਦਿੰਦਾ, ਤੇ ਜਿਹੜਾ ਇੰਟੈਲੀਜੈਂਟ ਸਿਆਣਪ ਵਾਲਾ ਹੁੰਦਾ ਉਹ ਬੰਦਾ ਬਿਲਕੁਲ ਹੀ ਨਾ ਧਿਆਨ ਕਰ ਦਿੰਦਾ, ਇਗਨੋਰ ਕਰ ਦਿੰਦੇ ਆ।
ਹਾਂਜੀ ਹੂੰ ਹਾਂਜੀ ਹਾਂਜੀ
ਜੇ ਤੁਹਾਨੂੰ ਕੋਈ ਬੰਦਾ ਗੱਲ ਕਰੇ ਵੀ ਤੁਸੀਂ ਤੇ ਇਦਾਂ ਕਰਦੇ ਹੋ ਜੀ, ਤੁਸੀਂ ਤੇ ਕਮਿਊਨਿਸਟ ਹੋ, ਜਾਂ ਤੁਸੀਂ gurbani ਦੇ ਗਲਤ ਵਿਆਖਿਆ ਕਰਦੇ ਹੋ, ਜਾਂ ਤੁਸੀਂ ਨਾਰੀਅਲ ਦੀ ਗੱਲ ਕਰਦੇ ਹੋ, ਦੂਜੀਆਂ ਗੱਲਾਂ ਕਰਦੇ ਹੋ, ਉਹਨਾਂ ਨੂੰ ਤੁਸੀਂ ਕੀ ਸੁਝਾਅ ਦਿਓਗੇ?
ਹਾਂਜੀ ਹਾਂਜੀ ਹਾਂਜੀ।
ਕੀ ਮਤਲਬ ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਉਹਨਾਂ ਨਾਲ ਗੱਲ ਕਰੋਗੇ?
ਦੇਖੋ, ਪਹਿਲੀ ਗੱਲ ਤੇ ਹੈ ਕਿ ਅਸੀਂ ਵੇਖਦੇ ਹਾਂ, ਸਾਨੂੰ ਫੋਨ ਵੀ ਪਹਿਲਾਂ ਬਹੁਤ ਆਉਂਦੇ ਰਹੇ, ਹੁਣ ਆਉਂਦੇ ਥੋੜ੍ਹੀ ਜਿਹੀ ਘੱਟ ਕਹਿ ਸਕਦੇ ਹਾਂ ਆਪਾਂ।
ਹਾਂਜੀ, ਅੱਛਾ ਜੀ,
ਸਾਨੂੰ ਜਿਹਨੇ vichar ਕਰਨੀ ਹੈ ਨਾ, ਉਹਦਾ ਤਰੀਕਾ ਹੋਰ ਹੁੰਦਾ। ਉਹ ਕੁਐਸਚਨ ਕਰਦਾ, ਸਾਨੂੰ ਸਮਝ ਆ ਜਾਂਦੀ ਵੀ ਇਹ ਕੁਐਸਚਨ ਕੁਝ ਪੁੱਛਣ ਵਾਸਤੇ ਕਰ ਰਿਹਾ, ਉਹ ਕੁਝ ਸਮਝਣਾ ਚਾਹੁੰਦਾ।
ਠੀਕ ਹੈ ਜੀ, ਹਾਂਜੀ,
ਪਰ ਕਈ ਗੱਲ ਹੀ ਗਾਲ ਤੋਂ ਸ਼ੁਰੂ ਕਰਦੇ ਆ, ਸਮਝ ਆ ਜਾਂਦੀ ਵੀ ਇਹ ਬੰਦੇ ਜਲੀਲ ਕਰਨਾ ਚਾਹੁੰਦੇ ਆ, ਇਹ ਬੰਦੇ ਸਾਨੂੰ ਨਿਸ਼ਾਨੇ ਤੋਂ ਭੜਕਾਉਣਾ ਚਾਹੁੰਦੇ ਆ।
ਅੱਛਾ ਜੀ, ਠੀਕ ਹੈ ਜੀ,
ਕਿ ਮੰਨ ਲਓ ਅਸੀਂ ਕੋਈ vichar ਦਿੱਤੀ ਆ, ਉਹਨੂੰ ਨਹੀਂ ਚੰਗੀ ਲੱਗੀ, ਉਹਨੇ ਗਾਲ ਕੱਢਤੀ, ਕੋਈ ਮਾੜਾ ਸ਼ਬਦ ਬੋਲਤਾ, ਵੀ ਇਹ ਬੰਦਾ ਅਗਲੀ ਵਾਰੀ ਬੋਲਣ ਲੱਗਿਆ ਸੋਚੂਗਾ ਵੀ ਲੋਕ ਮੇਰੇ vichar ਨੂੰ ਲਾਈਕ ਨਹੀਂ ਕਰਦੇ।
ਹੂੰ ਹੂੰ, ਹਾਂਜੀ,
ਸਾਨੂੰ ਸਮਝ ਆ ਜਾਂਦੀ ਵੀ ਇਹਦਾ ਪੱਧਰ ਹੀ ਇੰਨਾ ਕੁ, ਅਸੀਂ ਆਪਣੇ ਨਿਸ਼ਾਨੇ ਤੋਂ ਕਦੀ ਪਾਸੇ ਨਹੀਂ ਹਟਦੇ।
ਠੀਕ ਆ,
ਸਾਨੂੰ ਸਮਝ ਆ ਜਾਂਦੀ ਹੈ। ਕੋਈ ਤੁਹਾਨੂੰ ਸਰੋਤਾ ਕਈ ਕਿਸਮ ਦਾ ਮਿਲਦਾ ਨਾ। ਹੁਣ ਆਪਾਂ ਗੁਰਦੁਆਰੇ vichar ਕਰਕੇ ਬਾਹਰ ਨਿਕਲ ਰਹੇ ਹਾਂ, ਤੁਹਾਨੂੰ ਇੱਕ ਸਰੋਤਾ ਉਹਦੇ ਬੋਲਣ ਚੋਂ ਪਤਾ ਲੱਗ ਜਾਂਦਾ ਵੀ ਇਹ ਵਾਕਿਆ ਹੀ ਮਤਲਬ ਇਹ ਕੁਛ ਸਿੱਖਣਾ, ਇਹਦਾ ਕੁਐਸਚਨ ਸਿੱਖਣ ਵਾਲਾ ਵਾ ਕਿ ਇਹ ਮਤਲਬ ਜਾਣ ਕੇ ਹੀ ਤੁਹਾਡੇ ਵਿਚਾਰਾਂ ਦਾ ਵਿਰੋਧ ਕਰਕੇ ਤੇ ਲੋਕਾਂ 'ਚ ਬੱਲੇ ਬੱਲੇ ਕਰਾਉਣਾ ਚਾਹੁੰਦਾ ਵੀ ਵੇਖੋ ਜੀ ਮੈਂ ਤੇ ਭਾਈ ਸਾਹਿਬ ਨੂੰ ਭਰੀ ਸੰਗਤ ਦੇ ਵਿੱਚ ਜਲੀਲ ਕਰਤਾ।
ਹੂੰ, ਠੀਕ ਹੈ ਜੀ, ਹਾਂਜੀ
ਸਮਝ ਆ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ, ਠੀਕ,
ਠੀਕ ਹੈ। ਉੱਥੇ ਜਦੋਂ ਕੋਈ ਬੰਦਾ ਗੱਲ ਕਰਦਾ ਸੀ, ਜੇ ਤਾਂ ਸਾਨੂੰ ਕੋਈ ਮਾੜਾ ਸ਼ਬਦ ਬੋਲੇ, ਅਸੀਂ ਕਹਿੰਦੇ ਵੀਰੇ ਅਸੀਂ vichar ਦੇਤੇ ਆ, ਸਹਿਮਤ ਹੋਣਾ ਨਹੀਂ ਹੋਣਾ ਇਹ ਤੁਹਾਡੀ ਆਪਣੀ ਮਰਜ਼ੀ ਆ।
ਹਾਂਜੀ, ਠੀਕ ਆ, ਹਾਂਜੀ ਹਾਂਜੀ,
ਜਿਹੜਾ ਕੋਈ ਪੁੱਛਣ ਵਾਸਤੇ ਕੋਈ ਸਿੱਖਣ ਲਈ ਕਰਦਾ, ਉਹਨੂੰ ਦੱਸਦਾ ਕਿ ਬਾਣੀ ਦਾ vichar ਇਹ ਆ।
ਹੂੰ
ਬਹੁਤ ਵੀਰ ਸਹਿਮਤ ਹੋ ਕੇ ਵੀ ਜਾਂਦੇ ਵੀ ਵਾਕਿਆ ਸਾਨੂੰ ਇਸ ਗੱਲ ਦਾ ਨਹੀਂ ਸੀ ਪਤਾ।
ਠੀਕ ਆ,
ਹੁਣ ਮੰਨ ਲਓ ਬੇਕਰਸਫੀਲਡ ਗੁਰਦੁਆਰੇ ਪਰਸੋਂ ਇੱਕ ਵੀਰ ਨੇ ਸਵਾਲ ਕੀਤਾ ਬਾਣੀ ਬਾਰੇ, ਉਹਦੇ ਬੋਲਣ ਤੋਂ ਪਤਾ ਲੱਗ ਗਿਆ ਸੀ ਵੀ ਇਹ ਸਿੱਖਣਾ ਚਾਹੁੰਦਾ, ਇਹ ਸੱਚੀ ਰਾਹ ਪੁੱਛਣਾ ਚਾਹੁੰਦਾ, ਇਹ ਰਾਹ ਭਟਕਿਆ ਵਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਹਾਂਜੀ,
ਇੱਕ ਬੰਦੇ ਨੂੰ ਪਤਾ ਵੀ ਹੁੰਦਾ ਵਾ, ਉਹ ਜਾਣ ਕੇ ਪੁੱਛਦਾ ਵਾ ਵੀ ਭਲਾ ਇਹਨਾਂ ਨੂੰ ਪਤਾ ਕਿ ਨਹੀਂ ਪਤਾ, ਪਤਾ ਲੱਗ ਜਾਂਦਾ ਸਰੋਤੇ ਦਾ।
ਹੂੰ ਹੂੰ, ਹਾਂਜੀ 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 ਹਾਂਜੀ
ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਉਲਝੀਏ ਨਾ, ਆਪਣਾ ਜਿਹੜਾ ਟਾਰਗੇਟ ਵਾ ਉਹ ਵਿਚਾਰਧਾਰਾ ਸੰਗਤ ਦੇ ਸਾਹਮਣੇ ਰੱਖੀਏ ਵੀ ਬਾਣੀ ਆਹ ਕਹਿੰਦੀ ਆ, ਤੇ ਬੜਾ ਫਰਕ ਪੈ ਰਿਹਾ ਹੌਲੀ ਹੌਲੀ।
ਜਾਂ ਪਰ ਆਮ ਗੁਰਦੁਆਰਿਆਂ ਦੇ ਵਿੱਚ ਕੀ ਕੀਤਾ ਜਾ ਰਿਹਾ, ਵਿਚ is good thing. ਸਾਨੂੰ ਵੀ ਇੰਜ ਲੱਗਦਾ ਵੀ ਜਿੱਦਾਂ ਵਧੀਆ ਹੋ ਰਿਹਾ, ਵੀ ਜਿੱਦਾਂ ਕਹਿੰਦੇ ਸਵੇਰੇ ਆਓ ਤੁਸੀਂ, ਉਹ ਲਾਈਟਾਂ ਬੰਦ ਕਰ ਦਿੰਦੇ ਆ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੇ ਆ।
ਹਾਂਜੀ ਹਾਂਜੀ
ਫਿਰ ਕਹਿੰਦੇ ਜੀ ਬਾਣੀ ਪੜ੍ਹੋ, ਇਹ ਤੁਸੀਂ ਪੰਜ ਬਾਣੀਆਂ ਤੋਂ ਇਲਾਵਾ ਸੁਖਮਨੀ ਸਾਹਿਬ ਦਾ ਪਾਠ ਕਰੋ, ਆਸਾ ਦੀ ਵਾਰ ਪੜ੍ਹੋ, ਕੁਝ ਸ਼ਬਦ ਵੀ ਉਹ ਦੇ ਦਿੰਦੇ ਆ, ਆਹ ਕਰੋ।
ਹਾਂਜੀ ਹਾਂਜੀ ਹਾਂਜੀ
ਜੇ ਤੁਸੀਂ ਉਹਨਾਂ ਦੀ ਗੱਲ ਮੰਨਦੇ ਹੋ ਫਿਰ ਤੁਸੀਂ ਪੱਕੇ ਸ਼ਰਧਾਲੂ ਹੋ, ਤੇ ਜੇ ਤੁਸੀਂ ਉਹਨਾਂ ਦੀ ਗੱਲ ਨਹੀਂ ਮੰਨਦੇ ਤੇ ਫਿਰ ਤੁਹਾਡੇ ਨਾਲ ਔਖਾ ਹੋਣਾ ਸ਼ੁਰੂ ਕਰ ਦਿੰਦੇ ਆ ਵੀ ਇਹ ਤਾਂ ਕੀ ਗੱਲ ਕਰਦੇ ਆ।
ਹਾਂਜੀ ਹਾਂਜੀ ਬਿਲਕੁਲ ਠੀਕ, ਬਿਲਕੁਲ ਠੀਕ ਹੈ।
ਹਾਂਜੀ।
ਉਹਦਾ ਕਾਰਨ ਪਤਾ ਕੀ ਹੈ ਵੀਰ ਜੀ?
ਹੂੰ ਹੂੰ।
ਉਹ ਜਿੱਦਾਂ ਕਹਿ ਲਓ ਵੀ ਨਾ ਅੱਜ ਗੁਰਦੁਆਰੇ 'ਚ ਸੰਗਤ ਕਈ ਕਿਸਮ ਦੀ ਆ।
ਹਾਂਜੀ।
ਇੱਕ ਸੰਗਤ ਸਵੇਰੇ ਜਦੋਂ ਪ੍ਰਕਾਸ਼ ਹੁੰਦਾ ਉਦੋਂ ਆਉਂਦੀ ਆ, ਫਿਰ ਇੱਕ ਸੰਗਤ ਜਦੋਂ ਨਿਤਨੇਮ ਸ਼ੁਰੂ ਹੁੰਦਾ ਉਦੋਂ ਆਉਂਦੀ ਆ, ਜਿਹੜੀ ਨਿਤਨੇਮ ਵਾਲੀ ਉਹਨੇ ਚੱਲ ਜਾਣਾ ਵਾ, ਬਾਅਦ ਚ ਕੋਈ kirtan ਵਾਲੀ ਆ ਗਈ ਉਹਨੇ ਆ ਜਾਣਾ ਵਾ, kirtan ਵਾਲੀ ਚੱਲ ਜਾਊ, ਮੁੜ ਕੇ katha ਵਾਲੀ ਆ ਜਾਊਗੀ, ਫਿਰ ਇੱਕ ਸਿਮਰਨ ਵਾਲੀ ਵੱਖਰੀ ਸੰਗਤ, ਸੰਗਤ ਵੱਖਰਾ ਵੱਖ ਤਰ੍ਹਾਂ ਤਰ੍ਹਾਂ ਦੀ ਹੋ ਗਈ।
ਹਾਂਜੀ। ਹਾਂ ਹਾਂ। ਹੂੰ ਹੂੰ। ਹਾਂਜੀ। ਹੂੰ ਹੂੰ। ਹਾਂਜੀ।
ਹੁਣ ਬੰਦੇ ਨੂੰ ਇਹ ਲੱਗਦਾ ਵੀ ਜਿਹੜਾ ਮੇਰਾ ਰਸਤਾ ਨਾ ਦੂਜਾ ਨਹੀਂ ਤੁਰ ਰਿਹਾ, ਉਹ ਗਲਤ ਵਾ।
ਆਹ।
ਇੱਥੇ ਪ੍ਰੋਬਲਮ ਆ ਗਈ।
ਹਾਂਜੀ ਹਾਂਜੀ।
ਹੁਣ ਲਾਈਟਾਂ ਬੰਦ ਕਰਨ ਵਾਲੀ ਤੁਸੀਂ ਗੱਲ ਕੀਤੀ ਹੈ, ਕਿ ਗੁਰੂ ਸਾਹਿਬ ਨੇ ਕਦੀ ਆਖਿਆ ਵੀ ਤੂੰ ਰੱਬ ਨੂੰ ਯਾਦ ਕਰਨ ਲੱਗਿਆ ਬਾਹਰ ਲਾਈਟਾਂ ਹਨੇਰਾ ਕਰ ਲਾ ਬਈ?
ਹਾਂਜੀ। ਹਾਂਜੀ।
ਗੁਰੂ ਸਾਹਿਬ ਨੇ ਤਾਂ ਕੋਈ ਵੀ ਇੱਦਾਂ ਦੀ vichar ਨਹੀਂ ਦਿੱਤੀ। ਗੁਰੂ ਸਾਹਿਬ ਤੇ ਕਹਿੰਦੇ ਭਾਈ ਉੱਠਦੇ ਹਾਂ, ਬਹਿੰਦੇ ਹਾਂ, ਸੌਂਦੇ ਹਾਂ, ਜਾਗਦੇ ਹਾਂ, ਤੁਰਦੇ ਹਾਂ, ਫਿਰਦੇ ਹਾਂ, ਕਿਰਤ ਕਾਰ ਕਰਦੇ ਹਾਂ, ਹਰ ਵਕਤ ਉਹਨੂੰ ਮਹਿਸੂਸ ਕਰ, ਹਾਥ ਪਾਉ ਕਰ ਕਾਂ।
ਹੂੰ ਹੂੰ। ਹੂੰ। ਹਾਂਜੀ।
ਇਹ ਤੋਂ ਕਲੀਅਰ ਵਿਆਖਿਆ ਕੀ ਹੋ ਸਕਦੀ ਹੈ ਵੀ ਹਾਥ ਪਾ ਪੈਰ ਸਭ ਕਾਮ ਸਭ ਚੀਤ ਨਿਰੰਜਨ ਨਾਲ।
ਹਾਂਜੀ। ਹਾਂਜੀ।
ਹੁਣ ਇਹ ਉਹ ਲੋਕ ਆ ਜਿਨ੍ਹਾਂ ਨੂੰ ਮਤਲਬ ਤਰ੍ਹਾਂ ਤਰ੍ਹਾਂ ਦੇ ਪਖੰਡੀ ਲੋਕਾਂ ਨੇ ਉਲਝਾਇਆ ਹੋਇਆ ਵਾ। ਇਹ ਲੋਕ ਕਿਤੇ ਨਾ ਕਿਤੇ ਅੱਛਾ ਵਿਹਾਰ ਸਹੀ ਨਹੀਂ ਕਰਨਾ ਤੇ ਸ਼ਾਂਤੀ ਲੱਭ ਰਹੇ ਅਸੀਂ।
ਹਾਂਜੀ। ਹਾਂਜੀ।
ਜਦੋਂ ਤੁਹਾਡਾ ਵਿਹਾਰ ਸਹੀ ਹੋਊਗਾ ਨਾ, ਮੈਂ ਕਹਿੰਦਾ ਬਾਹਰ ਭਾਵੇਂ ਰੌਲਾ ਵੀ ਪਈ ਜਾਂਦਾ ਹੋਵੇ, ਤੁਹਾਡਾ ਅੰਦਰ ਸ਼ਾਂਤ ਹੋਏਗਾ।
ਹੂੰ ਹੂੰ।
ਪ੍ਰਤੱਖ ਉਦਾਹਰਨ ਆ, ਗੁਰੂ ਸਾਹਿਬ ਦਾ ਵਿਹਾਰ ਸਹੀ ਆ, ਕਿਰਦਾਰ ਸਹੀ ਆ, ਬਾਹਰ ਜੰਗਾਂ ਵੀ ਹੋ ਰਹੀਆਂ ਤੇ ਅੰਦਰ ਸ਼ਾਂਤ ਵਾ।
ਸਹੀ ਗੱਲ। ਹੂੰ ਹੂੰ। ਹਾਂਜੀ।
ਇੱਥੇ ਸਾਡੇ ਲੋਕ ਅੰਦਰ ਤੇ ਕਲੇਸ਼ ਪਿਆ ਹੋਇਆ ਵਾ, ਅੰਦਰ ਤੇ ਰੌਲਾ ਪਿਆ ਹੋਇਆ ਵਾ, ਵੀ ਜਿਵੇਂ ਸ਼ੇਖਾਂ ਅੰਦਰੋਂ ਜ਼ੋਰ ਛੱਡ ਤੂੰ ਭਉ ਕਰ ਝੱਲ ਗਵਾਏ, ਅੰਦਰ ਤੇ ਵਿਕਾਰਾਂ ਨੇ ਜ਼ੋਰ ਪਾਇਆ ਹੋਇਆ ਵਾ ਤੇ ਬਾਹਰ ਦੀਆਂ ਤੁਹਾਡੀਆਂ ਅੱਖਾਂ ਬੰਦ ਕੀਤੀਆਂ ਤੇ ਸਮਾਧੀਆਂ ਲਾਈਆਂ ਕੀ ਕਰਨਗੀਆਂ?
ਹੂੰ ਹੂੰ। ਹੂੰ ਹੂੰ। ਹਾਂਜੀ। ਹਾਂਜੀ। ਹੂੰ।
ਬਾਣੀ ਨੇ ਤਾਂ ਅੱਖਾਂ ਬੰਦ ਕਰਨ ਵਾਲੇ ਨੂੰ ਪਖੰਡੀ ਆਖਿਆ, ਅੱਖੀਂ ਤਾਂ ਮੀਟੇ ਨਾਕ ਪਕੜੇ ਠੱਗਣ ਕੋ ਸੰਸਾਰ, ਫਾਹੀ ਸੁਰਤ ਮਲੂਕੀ ਵੇਸ ਹਉ ਠਗਵਾੜਾ ਠੱਗੀ ਦੇਸ, ਜਾਂ ਸਾਪ ਕੁੰਚ ਛੋੜੈ ਬਿਖ ਨਹੀਂ ਛਾੜੈ, ਉਦਕ ਮਾਹੀ ਜੈਸੇ ਬਾਗ ਧਿਆਨ ਮਾਂਡੈ।
ਠੱਗਣ ਕੋ ਸੰਸਾਰ। ਹਾਂਜੀ। ਹਾਂਜੀ। ਹਾਂਜੀ।
ਬਾਣੀ ਕਹਿੰਦੀ ਕਾਹੇ ਕੋ ਕੀਜੇ ਧਿਆਨ ਜਪਨਾ, ਜਬ ਤੇ ਸ਼ੁੱਧ ਨਹੀਂ ਮਨ ਆਪਣਾ।
ਹਾਂਜੀ।
ਹੁਣ ਇਹ ਬਾਣੀ ਦੇ ਉਹਨਾਂ ਵਿਚਾਰਾਂ ਤੱਕ ਤੇ ਜਾਂਦੇ ਹੀ ਨਹੀਂ।
ਹਾਂਜੀ।
ਇਹ ਤੇ ਇਦਾਂ ਦਾ ਕਰਕੇ ਤੇ ਇਹ ਸੋਚਦੇ ਵੀ ਜਿੱਦਾਂ ਮੈਂ ਬਸ ਅੱਖਾਂ ਬੰਦ ਕਰ ਲਈਆਂ ਤੇ ਮੈਂ ਬਹੁਤ ਵੱਡਾ ਧਰਮੀ ਹੋ ਗਿਆ। ਇਹ ਤੇ ਮੈਂ ਫਿਰ ਬਾਰ-ਬਾਰ ਇੱਕੋ ਗੱਲ ਤੇ ਆਉਣਾ ਵਾਂ ਕਿ ਉਹਨਾਂ ਨੂੰ ਵੀ ਬਾਣੀ ਆਪ ਇੱਕ ਵਾਰੀ ਵਿਚਾਰਨੀ ਚਾਹੀਦੀ ਹੈ। ਆਪਣੇ ਆਪ ਹੀ ਇਸ ਦਲਦਲ ਚੋਂ ਬਾਹਰ ਬਹੁਤ ਆਏ ਵੀ ਆ ਜਿਹੜੇ ਸਮਝਦੇ ਅਸੀਂ ਆਪਣਾ ਸਮਾਂ ਵੇਸਟ ਕਰਦੇ ਨੇ, ਸਾਨੂੰ ਸਮਝ ਹੀ ਆਉਣ ਲੱਗੀ ਆ ਵੀ ਆਪਣੀ ਤੁਸੀਂ ਕਿਰਤ ਕਰ ਸਹੀ ਕਰੋ, ਲੋਕਾਂ ਦਾ ਵਿਹਾਰ ਸਹੀ ਰੱਖੋ। ਉਸਤਤ ਮਨ ਮੈਂ ਕਰ ਨਿਰੰਕਾਰ ਕਰ ਮਨ ਮੇਰੇ ਸਤ ਵਿਵਹਾਰ।
ਹੂੰ ਹੂੰ।
ਤੁਹਾਡਾ ਮਨ ਉਸਤਤ ਜਦੋਂ ਕਰਨ ਲੱਗ ਪਿਆ ਨਾ, ਤੁਹਾਡਾ ਦੁਨੀਆ ਦਾ ਵਿਹਾਰ ਸਹੀ ਹੋ ਜਾਣਾ ਵਾ।
ਹਾਂਜੀ।
ਤੁਸੀਂ ਕਿਸੇ ਬੰਦੇ ਦੀ ਵੀ ਜੀਵਨ ਦੀ ਜਿਹੜੀ ਸ਼ੈਲੀ ਆ ਨਾ, ਉਹਦੇ ਵਿਹਾਰ ਤੋਂ ਵੇਖੋਗੇ ਵੀ ਉਹਦੇ ਨਾਲ ਵਿਚਰਨ ਵਾਲੇ ਬੰਦੇ ਕੀ ਕਹਿ ਰਿਹਾ ਕਿ ਬੰਦੇ ਦਾ ਜੀਵਨ ਕਿੱਦਾਂ ਦਾ।
ਹਾਂਜੀ। ਹਾਂਜੀ।
ਹਾਂਜੀ।